ਪੰਜਾਬ ਅੰਦਰ Land Pooling Policey ਨੂੰ ਲੈ ਕੇ ਲਗਾਤਾਰ ਸਿਆਸੀ ਪਾਰਾ ਗਰਮਾਇਆ ਹੋਇਆ ਹੈ। ਜਿੱਥੇ ਕਿ ਆਮ ਆਦਮੀ ਪਾਰਟੀ ਇਸ ਨੂੰ ਕਿਸਾਨਾਂ ਦੇ ਹਿੱਤ ਵਿੱਚ ਦੱਸ ਰਹੀ ਹੈ, ਉੱਥੇ ਪੰਜਾਬ ਦੀਆਂ ਦੂਸਰੀਆਂ ਪਾਰਟੀਆਂ ਨੇ ਜਿਹੜੀ ਕਿ ਉਹ ਦੱਸ ਰਹੀਆਂ ਨੇ ਵੀ ਇਹ ਕਿਸਾਨਾਂ ਨੂੰ ਤਬਾਹ ਕਰਕੇ ਰੱਖ ਦੇਵੇਗਾ। ਤਾਂ ਅੱਜ ਭਾਜਪਾ ਦੇ ਇੱਕ ਵਫਦ ਨੇ ਇਸ ਮਾਮਲੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਹੈ। ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਜੀ, ਅੱਜ ਜਿਹੜਾ ਮੰਗ ਪੱਤਰ ਦਿੱਤਾ, ਉਸ ਵਿੱਚ ਕੀ ਮੰਗਾਂ ਕੀਤੀ ਗਈ?
ਦੇਖੋ, ਸਾਡੀ ਪ੍ਰਦੇਸ਼ ਭਾਜਪਾ ਵੱਲੋਂ ਅੱਜ ਸਾਰੇ ਪੰਜਾਬ ਦੇ ਵਿੱਚ, ਜਿੱਥੇ ਅੱਗੇ ਵੀ ਸਾਰੇ ਸਾਡੇ ਪੰਜਾਬ ਦੀ ਜਨਤਾ ਦੀ ਆਵਾਜ਼ ਭਾਰਤੀ ਜਨਤਾ ਪਾਰਟੀ ਚੁੱਕਦੀ ਰਹੀ ਹੈ, ਇਹ ਜਿਹੜਾ ਲੈਂਡ ਪੂਲਿੰਗ ਐਕਟ ਆਇਆ, ਉਹਦੇ ਖਿਲਾਫ ਹੀ ਅੱਜ ਸਾਰੀ ਭਾਰਤੀ ਜਨਤਾ ਪਾਰਟੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਅੱਜ ਇੱਕ ਮੈਮੋਰੈਂਡਮ ਡੀਸੀ ਨੂੰ ਦਿੱਤਾ ਗਿਆ। ਉਹਦੇ ਅੰਤਰਗਤ ਅੱਜ Amritsar ਦੇ ਵਿੱਚ ਵੀ ਸਾਡੀ ਸਾਰੀ ਸੀਨੀਅਰ ਲੀਡਰਸ਼ਿਪ ਔਰ ਸਾਡੇ ਜਿੰਨੇ ਵੀ ਕਾਰਜਕਰਤਾ, ਉਹਨਾਂ ਦੁਆਰਾ ਅੱਜ ਆਪਾਂ ਇਕੱਠੇ ਹੋ ਕੇ ਇੱਕ ਮੰਗ ਪੱਤਰ ਜਿਹੜੀ ਸਾਡੇ ਏਡੀਸੀ ਅਮਨਦੀਪ ਕੌਰ ਜੀ ਨੂੰ ਦਿੱਤਾ ਗਿਆ। ਉਹਦੇ ਵਿੱਚ ਅਸੀਂ ਇਹੀ ਡਿਮਾਂਡ ਕੀਤੀ ਹੈ ਕਿ ਇਹ ਜਿਹੜਾ ਲੈਂਡ ਪੂਲਿੰਗ ਐਕਟ ਹੈ, ਇਹ ਕਿਸਾਨਾਂ ਦੇ ਵਿਰੁੱਧ ਹੈ, ਇਹ ਜਿਹੜੇ ਉੱਥੋਂ ਦੇ ਮਜ਼ਦੂਰ ਹੈ ਉਹਨਾਂ ਦੇ ਵਿਰੁੱਧ ਹੈ, ਇਹ ਉੱਥੋਂ ਦੇ ਜਿਹੜੇ ਪਿੰਡਾਂ ਦੇ ਵਸਨੀਕ ਕੋਈ ਵੀ ਹੋਏ ਉਹਨਾਂ ਦੇ ਵਿਰੁੱਧ ਹੈ, ਉਹਨਾਂ ਦੀ ਹੋਂਦ ਦੇ ਵਿਰੁੱਧ ਹੈ। ਸਭ ਤੋਂ ਵੱਡੀ ਗੱਲ ਤੇ ਇਹ ਹੈ, ਕਿਸਾਨਾਂ ਦਾ ਤੁਸੀਂ ਜ਼ਮੀਨ ਖੋਹ ਕੇ ਲੈ ਜਾਓਗੇ ਤੇ ਉਹਨਾਂ ਕੋਲ ਕਰਨ ਵਾਸਤੇ ਕੁਝ ਨਹੀਂ ਰਹਿੰਦਾ। ਜਿਹੜਾ
ਪਰ ਬਦਲੇ ਵਿੱਚ ਕਹਿੰਦੇ ਨਾਲ ਜਿਹੜੀ ਕਿ ਵਿਕਸਿਤ ਜ਼ਮੀਨ ਵੀ ਦੇਣਗੇ।
ਦੇਖੋ, ਹਰ ਵਾਰ ਇਦਾਂ ਹੁੰਦਾ ਹੈ, ਜਿੱਥੇ ਵੀ ਜ਼ਮੀਨ ਨੂੰ ਅਕਵਾਇਰ ਕੀਤਾ ਜਾਂਦਾ, ਉਹਦੇ ਵਾਸਤੇ ਮੁਆਵਜ਼ਾ ਦਿੱਤਾ ਜਾਂਦਾ। ਇਹ ਨਵੇਂ ਤਰ੍ਹਾਂ ਦਾ ਇਹਨਾਂ ਨੇ ਇੱਕ ਝੂਠ ਦਾ ਪਲੰਦਾ ਜਿਸ ਤਰ੍ਹਾਂ ਪਹਿਲੋਂ ਬੋਲਿਆ, ਉਹ ਵੀ ਝੂਠ ਦਾ ਪਲੰਦਾ ਹੀ ਹੈ। ਕੋਈ ਇਹਦੇ ਵਿੱਚ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਉਹਨਾਂ ਨੂੰ ਇਹ ਸਿਰਫ ਆਸ਼ਵਾਸਨ ਦਿੱਤਾ ਜਾ ਰਿਹਾ ਕਿ ਉਸ ਐਕਟ ਦੇ ਅਧੀਨ ਇਹਨਾਂ ਦੀ ਸਾਰੀ ਲੈਂਡ ਅਕਵਾਇਰ ਕੀਤੀ ਜਾਏਗੀ ਔਰ ਉਸ ਤੋਂ ਬਾਅਦ 1 ਏਕੜ ਦੇ ਇਵਜ਼ ਦੇ ਵਿੱਚ 1000 ਗਜ ਦਾ ਪਲਾਟ ਦਿੱਤਾ ਜਾਏਗਾ, ਜਿਹੜਾ ਕਿ ਕੁਝ ਵੀ ਨਹੀਂ, ਆਪਾਂ 20% ਦੇ ਹਿਸਾਬ ਨਾਲ ਕੁਝ ਵੀ ਬਣਦਾ ਹੈ। ਔਰ ਉਹ ਵੀ ਕਦੋਂ ਦਿੱਤਾ ਜਾਏਗਾ? ਜਦੋਂ ਇਹ ਸਾਰੀ ਡਿਵੈਲਪਮੈਂਟ ਹੋ ਜਾਏਗੀ। ਉਦੋਂ ਤੱਕ ਕਿਸਾਨ ਕੀ ਖਾਏਗਾ? ਕਿਸਾਨ ਕੀ ਕਰੇਗਾ? ਕਿਸਾਨ ਨੇ ਅੱਜ ਜਿਹੜੀ ਫਸਲ ਹੈ, ਜਿਹੜੀ 6 ਮਹੀਨਿਆਂ ਬਾਅਦ ਉਹਦੀ ਫਸਲ ਆਉਂਦੀ, ਉਹਦੇ ਤੋਂ ਉਹਨੇ ਇੱਕ ਪੈਸੇ ਵਟਣੇ, ਉਹਨੇ ਆਪਣੇ ਪਰਿਵਾਰ ਦਾ ਰੋਜੀ ਰੋਟੀ ਚਲਾਉਣੀ, 10 ਵੀ ਜਿਹੜੇ ਉਹਨਾਂ ਦੇ ਰੋਜ਼ਮੱਰਾ ਦੀਆਂ ਜਿਹੜੀਆਂ ਜ਼ਰੂਰਤਾਂ ਵਾ, ਉਹ ਵੀ ਉਹਨਾਂ ਨੇ ਪੂਰੀਆਂ ਕਰਨੀਆਂ। ਸੋ ਇਹ 30,000 ਰੁਪਇਆ ਜਿਹੜੀ ਲੀਜ਼ ਅਮਾਉਂਟ ਇਹਨਾਂ ਨੇ ਕਿਹਾ ਹੈ, ਅੱਜ 1 ਏਕੜ ਦੀ ਕਿਤੇ ਵੀ ਜਾਓ ਤੇ 80,000 ਰੁਪਏ ਦੇ ਹਿਸਾਬ ਨਾਲ ਲੀਜ਼ ਅਮਾਉਂਟ ਮਿਲਦੀ ਹੈ, ਠੇਕਾ ਮਿਲਦਾ ਹੈ। ਇਹਨਾਂ ਨੇ ਸਿਰਫ 30,000 ਰੁਪਇਆ ਰੱਖਿਆ, ਉਹਦੇ ਵਿੱਚ ਕਿਸਾਨ ਦਾ ਗੁਜ਼ਾਰਾ ਨਹੀਂ ਹੋ ਸਕਦਾ। ਕਿੰਨੇ ਸਾਲਾਂ 'ਚ ਇਹਨਾਂ ਦਾ ਝੂਠ ਦਾ ਪਟਾਰਾ ਜਦੋਂ ਹੋਣਾ ਹੈ, ਲੋਕਾਂ ਦੀਆਂ ਜ਼ਮੀਨਾਂ ਵੀ ਇਹਨਾਂ ਨੇ ਐਕਵਾਇਰ ਕਰ ਲੈਣੀਆਂ, ਨਾ ਕੋਈ ਉਹ ਲੋਨ ਲੈ ਸਕਦਾ ਕਿਸਾਨ, ਨਾ ਉਹ ਵੇਚ ਸਕਦਾ। ਸੋ ਇਹ ਇੱਕ ਕਿਸਾਨਾਂ ਨੂੰ ਇਹਨਾਂ ਨੇ ਫਸਾਤਾ ਹੈ। ਪੰਜਾਬ ਦੇ ਜਿਹੜਾ ਕਿਸਾਨ ਹੈ, ਅੱਜ ਤਰਾਹੀ ਤਰਾਹੀ ਕਰ ਰਿਹਾ ਹੈ, ਕਿਉਂਕਿ ਇਹ ਲੋੜ ਹੀ ਨਹੀਂ ਹੈ। ਜਿਹੜੇ ਅੱਗੇ ਸ਼ਹਿਰ ਵਸੇ ਆ, ਉਹਨਾਂ ਨੂੰ ਤੇ ਡਿਵੈਲਪ ਨਹੀਂ ਕਰ ਰਹੇ। ਅੱਜ ਬਾਰਿਸ਼ ਹੋ ਗਈ ਹੈ, ਸਾਰੇ ਸ਼ਹਿਰ ਦੇ ਵਿੱਚ ਪਾਣੀ ਅੱਜ Amritsar ਦੇ ਵਿੱਚ ਭਰਿਆ ਹੋਇਆ। ਉਹਨਾਂ ਨੂੰ ਡਿਵੈਲਪ ਕਰਨ ਵਾਸਤੇ ਤਾਂ ਅੱਜ ਇਹਨਾਂ ਕੋਲ ਪੈਸੇ ਹੈ ਨਹੀਂ। ਜਿਹੜੀ ਇਹ ਹਜ਼ਾਰਾਂ ਏਕੜ ਜ਼ਮੀਨ ਇਹਨਾਂ ਨੇ ਹੋਰ ਐਕਵਾਇਰ ਕਰਨੀ, ਉਹ ਕਿੱਥੋਂ ਡਿਵੈਲਪ ਕਰਨੀ? ਇੱਕ ਸਾਲ ਇਹਨਾਂ ਦੀ ਸਰਕਾਰ ਦਾ ਰਹਿ ਗਿਆ, ਇਹ ਕਦੀ ਵੀ ਉਹਨੂੰ ਡਿਵੈਲਪ ਨਹੀਂ ਕਰ ਸਕਦੇ। ਜੇ ਇਹਨਾਂ ਦੀ ਕੋਈ ਇੱਛਾ ਸ਼ਕਤੀ ਹੁੰਦੀ ਪਿੰਡਾਂ ਦਾ ਸਤਰ ਉਤਾਂਹ ਚੁੱਕਣ ਵਾਸਤੇ, ਉਹ ਜਿਹੜੇ ਪਿੰਡ ਅੱਗੇ ਹੈਗੇ ਆ, ਉਹਨਾਂ ਨੂੰ ਉਹਨਾਂ ਦਾ ਜਿਹੜਾ ਸਤਰ ਆ ਉੱਤੇ ਚੁੱਕਣ, ਉਹਨਾਂ ਦੇ ਵਿੱਚ ਸਹੂਲਤਾਂ ਦੇਣ, ਤਾਂ ਕਿ ਉਹ ਵੀ ਸ਼ਹਿਰਾਂ ਵਾਂਗੂ ਸਾਫ਼ ਸੁਥਰੀ ਜ਼ਿੰਦਗੀ।
ਜੀ, ਅੱਜ ਸਾਡੇ ਕੋਲ ਇੱਕ ਵਫਦ ਆਇਆ ਹੈ। ਉਹਨਾਂ ਨੇ ਸਾਨੂੰ ਲੈਂਡ ਪੂਲਿੰਗ ਸਕੀਮ ਦਾ ਇੱਕ ਮੈਮੋਰੈਂਡਮ ਪੇਸ਼ ਕੀਤਾ ਹੈ। ਇਹ ਮੈਮੋਰੈਂਡਮ ਅਸੀਂ ਸਰਕਾਰ ਨੂੰ ਅਗਲੀ ਕਾਰਵਾਈ ਲਈ ਅੱਜ ਭੇਜ ਰਹੇ ਹਾਂ।
ਕਿੰਨੇ ਕੁ ਦਿਨ ਚ ਮੈਮ ਭੇਜਿਆ ਜਾਏਗਾ?
ਅਸੀਂ ਅੱਜ ਭੇਜ ਰਹੇ ਹਾਂ ਜੀ, ਭੇਜ ਦਿੱਤਾ ਜਾਏਗਾ।